ਸੂਰਤ ਦੀ ਬੰਦਰਗਾਹ ਕਹੀ ਜਾਂਦੀ ਹੈ ਗੁਜਰਾਤ ਦੇ ਵਿੱਚ। ਉੱਥੇ ਇੱਕ ਸਿੱਖ ਜਹਾਜੀ ਹੈ, ਮੱਖਣ ਸ਼ਾਹ ਉਹਦਾ ਨਾਮ ਹੈ, ਬੜਾ ਅਮੀਰ ਹੈ, ਸਰਕਾਰੇ ਦਰਬਾਰੇ ਬੜੀ ਪਹੁੰਚ ਹੈ। ਕਈ ਵਿਦਵਾਨ ਕਹਿੰਦੇ ਆ ਕਿ ਉਹਨੂੰ ਤੋਪ ਰੱਖਣ ਦੀ ਇਜਾਜ਼ਤ ਸੀ, ਸੂਰਮੇ ਸਿਪਾਹੀ ਰੱਖਣ ਦੀ ਇਜਾਜ਼ਤ ਹੈ, ਇੱਥੋਂ ਤੱਕ ਇੱਕ ਕਤਲ ਵੀ ਮੁਆਫ ਸੀ ਉਸ ਨੂੰ। ਐਡਾ ਅਮੀਰ, ਐਡਾ ਤਾਕਤਵਰ, ਉਹਦਾ ਜਹਾਜ਼ ਰੇਤ ਵਿੱਚ ਫਸ ਜਾਂਦਾ ਹੈ। ਜਿਹੜੇ ਮਲਾਹ ਨੇ, ਜਹਾਜੀ ਨੇ, ਉਹ ਬੇਨਤੀਆਂ ਕਰਦੇ ਆ ਕਿ ਹੁਣ ਸਾਡੇ ਹੱਥ ਖੜੇ ਆ। ਇਹ ਸਿੱਖ ਹੈ ਗੁਰੂ ਕਾ, ਗੁਰੂ ਨਾਨਕ ਦੀ ਜੋਤ ਦਾ ਸਿੱਖ ਹੈ। ਵਿਦਵਾਨ ਕਹਿੰਦੇ ਆ, ਕਹਿੰਦੇ ਅੰਤਰ ਧਿਆਨ ਹੋ ਕਰਕੇ ਇਹਨੇ ਜਪਜੀ ਦਾ ਪਾਠ ਕੀਤਾ। ਗੁਰਸਿੱਖੋ, ਜਪਜੀ ਦੀ ਬਾਣੀ ਉਹ ਪਵਿੱਤਰ ਬਾਣੀ ਹੈ ਜਿਹੜੀ ਬ੍ਰਹਮ ਗਿਆਨ ਦੀ ਦਾਤ ਬਖਸ਼ਦੀ ਹੈ। ਤੁਸੀਂ ਭਰੋਸਾ ਕਰਿਓ, ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤੱਤ ਸਾਰ ਜਪਜੀ ਸਾਹਿਬ ਹੈ। ਜਿਹੜੇ ਸਿੱਖ ਜਪਜੀ ਦਾ ਪਾਠ ਕਰਦੇ ਆ, ਉਹਨਾਂ ਦੀ ਰਸਨਾ ਤੇ ਗੁਰੂ ਨਾਨਕ ਵਸਦਾ ਹੈ। ਸਾਰੀ ਬਾਣੀ ਗੁਰੂ ਕੀ ਪਵਿੱਤਰ ਹੈ, ਇੱਕ ਸਮਾਨ ਹੈ। ਜਪਜੀ ਸਾਹਿਬ ਨੂੰ ਬਖਸ਼ਿਸ਼ ਕੀਤੀ ਸਤਿਗੁਰੂ ਜੀ ਨੇ। Guru Tegh Bahadur Ji ਨੇ ਜਦੋਂ ਜਿਸ ਵੇਲੇ ਬੋਹੜ ਥੱਲੇ ਬੈਠ ਕੇ ਸੀਸ ਬਲੀਦਾਨ ਦਿੱਤਾ ਹੈ, ਉਸ ਵੇਲੇ ਅਖੀਰ ਵੇਲੇ ਜਪਜੀ ਦਾ ਪਾਠ ਹੀ ਕੀਤਾ। ਬਾਬਾ ਅਟਲ ਰਾਏ ਜੀ ਨੇ ਸਰੀਰ ਛੱਡਿਆ, ਜਪਜੀ ਦਾ ਪਾਠ ਹੀ ਕੀਤਾ। ਭਾਈ ਮਤੀ ਦਾਸ ਜੀ ਨੇ ਜਪਜੀ ਦਾ ਪਾਠ ਹੀ ਕੀਤਾ। ਭਾਈ ਸਤੀ ਦਾਸ ਜੀ ਨੇ ਜਪਜੀ ਦਾ ਪਾਠ ਕੀਤਾ। ਭਾਈ ਦਿਆਲ ਦਾਸ ਜੀ ਨੇ ਸੁਖਮਨੀ ਦਾ ਪਾਠ ਕੀਤਾ। ਧੰਨ ਸਤਿਗੁਰੂ ਸ੍ਰੀ Guru Tegh Bahadur ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਸਿੱਖ, ਹਜੇ ਗੁਰੂ ਨਾਲ ਮਿਲਾਪ ਨਹੀਂ, ਗੁਰੂ ਨਾਲ ਪਹਿਚਾਨ ਨਹੀਂ, ਪਰ ਗੁਰੂ ਜੋਤ ਨਾਲ ਪਹਿਚਾਨ ਹੈ। ਕਿਉਂਕਿ ਜੋਤ ਉਹ ਹੈ ਜੁਗਤ ਸਾਏ ਸਹਿ ਕਾਇਆ ਫੇਰ ਪਲਟੀ ਹੈ। ਸਤਿਗੁਰੂ ਦੀ ਜੋਤ ਗੁਰੂ ਨਾਨਕ ਉਹੋ ਹੀ ਵਰਤੇ ਆ। ਨਾਵੇਂ ਜਾਮੇ 'ਚ ਉਹੀ ਗੁਰੂ ਨਾਨਕ ਵਰਤ ਰਿਹਾ। ਗੁਰੂ ਨਾਨਕ ਦੀ ਜੋਤ ਦਾ ਧਿਆਨ ਧਰ ਕੇ ਜਪਜੀ ਦਾ ਪਾਠ ਕੀਤਾ, ਅਰਦਾਸ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰੋ, ਡੁੱਬਦੇ ਦੇ ਬੇੜੇ ਨੂੰ ਹੁਣ ਕੋਈ ਪਾਰ ਨਹੀਂ ਲੰਘਾ ਸਕਦਾ। ਜੇ ਕਿਰਪਾ ਕਰੋ ਮੇਰਾ ਬੇੜਾ ਪਾਰ ਕਰ ਦਿਓ ਸਤਿਗੁਰੂ, ਆਪ ਜੀ ਦੀ ਸ਼ਰਨ ਵਿੱਚ 500 ਮੋਹਰਾਂ ਦੀ ਭੇਟਾ ਲੈ ਕੇ ਮੈਂ ਹਾਜ਼ਰ ਹੋਵਾਂ। ਸਤਿਗੁਰੂ ਜੀ ਨੇ ਬੇੜਾ ਪਾਰ ਕਰ ਦਿੱਤਾ ਹੈ। ਪਤਾ ਕੀਤਾ ਕਿ ਗੁਰੂ ਜੋਤ ਕਿੱਥੇ ਹੈ। ਬਾਬੇ ਬਕਾਲੇ ਦੀ ਧਰਤੀ ਤੇ ਮੱਖਣ ਸ਼ਾਹ ਆਉਂਦਾ ਹੈ। ਪਤਾ ਕਰਦਾ ਹੈ ਤਾਂ ਹੈਰਾਨ ਹੋ ਜਾਂਦਾ, 22 ਗੁਰੂ ਬਣੇ ਬੈਠੇ ਆ। ਕੋਈ ਦੋ ਕਹਿੰਦਾ, ਕੋਈ ਪੰਜ ਕਹਿੰਦਾ, ਮੋਹਰਾਂ ਅੱਗੇ ਰੱਖ ਰੱਖ ਮੱਥਾ ਟੇਕਦਾ ਜਾਂਦਾ ਹੈ ਤੇ ਸਾਰੇ ਬੜੇ ਬੜੇ ਵਰ ਦੇ ਰਹੇ ਹੈ। ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ, ਪਰ ਮਨ ਨੂੰ ਤਸੱਲੀ ਨਹੀਂ ਹੋ ਰਹੀ ਮੱਖਣ ਸ਼ਾਹ ਨੂੰ, ਕਿਉਂਕਿ ਬੰਦਗੀ ਵਾਲਾ ਸਿੱਖ ਹੈ। ਪਤਾ ਹੈ ਵੀ ਇਹ ਜਿਹੜੇ ਚਾਪਲੂਸ ਨੇ ਗੁਰੂ ਕਹਾਉਣ ਦੇ ਗੁਰੂ ਦੇ ਯੋਗ ਨਹੀਂ ਹਨ। ਜਦੋਂ ਬਾਈਆਂ ਨੂੰ ਮੱਥਾ ਟੇਕ ਲਿਆ, ਪੂਰੇ ਦੀ ਪਛਾਣ ਨਾ ਹੋਈ, ਪੂਰਾ ਨਾ ਮਿਲਿਆ। ਉਸ ਵੇਲੇ ਪੁੱਛਦਾ ਹੈ ਕਿ ਇੱਥੇ ਕੋਈ ਹੋਰ ਵੀ ਹੈ? ਹੁਣ ਜਿਹੜਾ ਸ਼ਬਦ ਉਹਨੇ ਵਰਤਿਆ ਉਹ ਕਹਿਣ ਯੋਗ ਨਹੀਂ ਹੈ। ਜਦੋਂ ਇਤਿਹਾਸ ਨੂੰ ਪੜ੍ਹਦੇ ਹਾਂ ਤਾਂ ਸੀਹਾ ਮਸੰਦ ਸੀ ਨਾਲ, ਧੀਰ ਮੱਲ ਦਾ ਮਸੰਦ ਆ ਸੀਹਾ। ਜਿਸ ਵੇਲੇ ਬਾਬਾ ਧੀਰ ਮੱਲ ਪੈਦਾ ਹੋਇਆ ਨਾ, ਗੁਰਬਿਲਾਸ ਪਾਤਸ਼ਾਹੀ ਛੇਵੀਂ ਦਾ ਕਰਤਾ ਲਿਖਦਾ ਹੈ, ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਦੋਂ ਪਤਾ ਲੱਗਿਆ ਕਿ ਧੀਰ ਮੱਲ ਪੈਦਾ ਹੋ ਗਿਆ, ਤਾਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ ਤਾਂ ਤਾਇਆ ਜੀ ਮੁੜ ਕੇ ਆ ਗਏ, ਬਾਬਾ ਪ੍ਰਿਥੀ ਚੰਦ ਮੁੜ ਕੇ ਆ ਗਿਆ। ਉਹੀ ਸੀ ਪ੍ਰਿਥੀ ਚੰਦ ਹੀ ਸੀ, ਕੰਮ ਵੀ ਉਹੀ ਸੀ। ਧੀਰ ਮੱਲ ਦਾ ਮਸੰਦ ਸੀਹਾ ਕਹਿਣ ਲੱਗਿਆ, ਹਾਂ ਛੇਵੇਂ ਪਾਤਸ਼ਾਹ ਦਾ ਸਾਹਿਬਜ਼ਾਦਾ ਤੇਗਾ ਕਮਲਾ ਇੱਕ ਰਹਿੰਦਾ ਇੱਥੇ, ਕਿਉਂਕਿ ਸਤਿਗੁਰੂ ਨੂੰ ਸਮਝਦੇ ਸੀ ਕਿ ਇਹ ਭੋਰੇ 'ਚ ਹੀ ਰਹਿੰਦੇ ਆ, ਇਹ ਵਿਵਹਾਰ ਨਹੀਂ ਕਰਦੇ, ਵਿਚਰਦੇ ਨਹੀਂ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨਾਂ ਨੂੰ ਜਿਸ ਵੇਲੇ ਜਾਂਦਾ ਹੈ, ਨਾਲ ਫੌਜ ਹੈ, ਘੋੜੇ ਨੇ, ਬੜੀ ਆਵਾਜ਼ ਆਈ। ਮਹਾਰਾਜ ਹਜ਼ੂਰੀਏ ਸਿੱਖ ਨੂੰ ਕਹਿੰਦੇ ਆ, ਕੌਣ ਹੈ? ਕਹਿਣ ਲੱਗੇ ਸੱਚੇ ਪਾਤਸ਼ਾਹ ਮੱਖਣ ਸ਼ਾਹ ਜਹਾਜੀ ਆਇਆ। ਮਹਾਰਾਜ ਕਹਿੰਦੇ ਉਹਨੂੰ ਕਹੋ ਜਦੋਂ ਗੁਰੂ ਪੀਰਾਂ ਕੋਲ ਜਾਈਏ ਉਦੋਂ ਚੜ੍ਹਾਈ ਕਰਕੇ ਨਹੀਂ, ਨਿਮਰਤਾ ਨਾਲ ਨੀਵੇਂ ਹੋ ਕੇ ਆਈਦਾ। ਜਦੋਂ ਸਿੱਖ ਨੇ ਜਾ ਕੇ ਸੁਨੇਹਾ ਦਿੱਤਾ ਕਿ ਜਦੋਂ ਗੁਰੂ ਕੋਲ ਆਈਏ ਹਮਲਾਵਰ ਹੋ ਕੇ ਨਹੀਂ ਆਈਦਾ, ਚੜ੍ਹਾਈ ਕਰਕੇ ਨਹੀਂ ਆਈਦੇ, ਗਲ 'ਚ ਪੱਲਾ ਪਾ ਕੇ ਨੀਵੇਂ ਹੋ ਕੇ ਆਈਦੇ ਜੇ ਕੁਝ ਲੈਣਾ ਹੈ। ਮਨ ਉੱਥੇ ਟਿਕ ਗਿਆ ਕਿ ਇਹ ਪੂਰਾ ਗੁਰੂ ਹੈ, ਚਾਪਲੂਸ ਨਹੀਂ ਹੈ। ਜਦੋਂ ਹਜ਼ੂਰੀ ਵਿੱਚ ਗਿਆ, ਕਿਉਂਕਿ ਪਹਿਲੋਂ ਵੀ ਸਤਿਗੁਰੂ ਦੇ ਦਰਬਾਰ ਵਿੱਚ ਆਉਂਦਾ ਰਹਿੰਦਾ ਸੀ, ਮਹਾਰਾਜ ਦੇ ਦਰਸ਼ਨ ਪਹਿਲਾਂ ਕਰਦਾ ਰਹਿੰਦਾ ਸੀ ਸਾਹਿਬਜ਼ਾਦੇ ਰੂਪ ਵਿੱਚ। ਜਦੋਂ ਸਤਿਗੁਰੂ ਨੂੰ ਮੱਥਾ ਟੇਕਿਆ, ਪਹਿਲਾਂ ਵਾਂਗੂ ਦੋ ਮੋਹਰਾਂ ਰੱਖ ਕੇ ਮੱਥਾ ਟੇਕਿਆ, ਤਾਂ ਮਹਾਰਾਜ ਨੇ ਆਪਣਾ ਚੋਲੇ ਦਾ ਬਸਤਰ ਮੋਢੇ ਤੋਂ ਥੱਲੇ ਕੀਤਾ ਹੈ। ਮਹਾਰਾਜ ਕਹਿਣ ਲੱਗੇ, ਮੱਖਣ ਸਾਹਿਬ ਜਦੋਂ ਤਾਂ ਡੁੱਬਦਾ ਸੀ ਉਦੋਂ ਤਾਂ 500 ਪਾਰ ਹੋਣ ਤੇ ਹੁਣ ਦੋ। ਸਾਨੂੰ ਮਾਇਆ ਦੀ ਇੱਛਾ ਨਹੀਂ, ਪਰ ਜੇ ਦੱਸਾਂਗੇ ਨਹੀਂ ਤੈਨੂੰ ਭਰੋਸਾ ਨਹੀਂ ਹੋਣਾ। ਉਹ ਗੁਰੂ ਕਾਹਦਾ ਜਿਹੜਾ ਸਿੱਖ ਦੀ ਸ਼ੰਕਾ ਨਾ ਦੂਰ ਕਰੇ। ਜੇ ਤੇਰੇ ਮਨ ਵਿੱਚ ਸ਼ੰਕਾ ਰਹਿ ਗਈ, ਸਾਡੇ ਗੁਰੂ ਹੋਣ ਤੇ ਦੋਸ਼ ਲੱਗਣਾ ਹੈ, ਇਸ ਕਰਕੇ ਸਾਨੂੰ ਮਾਇਆ ਦਾ ਲੋਭ ਨਹੀਂ। ਉਦੋਂ ਤੂੰ ਅਰਦਾਸ ਕੀਤੀ ਸੀ 500 ਦੀ ਤੇ ਭੇਟਾ 2 ਦੀ ਰੱਖ ਰਿਹਾ। ਬਸ ਫਿਰ ਕੀ ਸੀ, ਗਲ 'ਚ ਪੱਲਾ ਪਾ ਕੇ ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਚਵਾਰੇ ਤੇ ਚੜ੍ਹ ਕੇ, ਕੋਠੇ ਤੇ ਚੜ੍ਹ ਕੇ ਹੋਕਾ ਦੇ ਦਿੱਤਾ ਸਾਰੀ ਸੰਗਤ, ਹੇ ਭੁੱਲੀਏ ਭਟਕੀਏ ਸੰਗਤੇ, ਅਸਲੀ ਗੁਰੂ, ਪੂਰਾ ਗੁਰੂ, ਗੁਰ ਪੂਰਾ ਗੁਰੂ ਪੂਰਾ ਭੇਟਿਓ ਬੜਭਾਗੀ, ਮਨਹਿ ਭਇਆ ਪ੍ਰਗਾਸਾ। ਪੂਰਾ ਗੁਰੂ ਇਹ ਬਾਈਆਂ 'ਚ ਕੋਈ ਨਹੀਂ। ਧੰਨ Guru Tegh Bahadur ਸਾਹਿਬ ਜੀ ਪੂਰੇ ਸਤਿਗੁਰੂ ਦੇ, ਪੂਰੇ ਸਤਿਗੁਰੂ ਮਹਾਰਾਜ ਪ੍ਰਗਟ ਹੋਏ ਆ। ਇਤਿਹਾਸ ਕਹਿੰਦਾ ਹੈ।